ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੀੜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਚੱਠਾ ਸੀੜੇ ਦਾ ਜਿਹੜਾ ਪਿੰਡ ਜਿਹੜਾ ਕਾਫੀ ਮਸ਼ਹੂਰ ਹੈ, ਜਿਹੜਾ ਇਹ ਚੱਲਦਾ, ਤੇ ਲਾਗੇ ਘਣੀ ਕੇ ਬੰਗਰ ਅੱਡਾ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ, ਬਿਲਕੁਲ ਤਾਜ਼ੀ ਸੂਈ। ਇੱਕੋ ਹੀ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਗੱਭਣ ਆਪਣੀ ਪਾਸ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਬਸ ਕਿਰਪਾ ਮਾਲਕ ਦੀ, ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਵਧੀਆ ਚਾਹੀਦਾ। ਨਾਮ ਬਲਰਾਜ ਸਿੰਘ ਜੀ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ। ਫੋਨ ਨੰਬਰ ਹੈਗਾ ਆਪਣਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਚੈਨਲ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਨਵਾਂ ਹੀ ਕੰਮ ਸ਼ੁਰੂ ਕੀਤਾ ਹਾਲੇ ਫਿਰ?
ਨਹੀਂ ਵੀਰ ਜੀ, ਕੰਮ ਤਾਂ ਆਪਣਾ ਕਾਫੀ ਪੁਰਾਣਾ ਜੀ, ਅੱਗੇ ਆਪਣੀਆਂ ਬੜੀਆਂ ਵੀਡੀਓ ਆਈਆਂ ਜੀ, ਅਪਡੇਟ ਹੋਈਆਂ ਜੀ।
ਅੱਛਾ ਅੱਛਾ।
ਅਸੀਂ ਦੂਜੇ ਚੈਨਲਾਂ ਤੇ ਹੁੰਦੀਆਂ ਰਹਿੰਦੀਆਂ ਆਪਣੀਆਂ, ਤੇ ਅਸੀਂ ਆਖਿਆ ਯਾਰ ਵੀਰ ਹੋਣਾ ਨਾਲ ਵੀ ਜੁੜੀਏ।
ਠੀਕ ਠੀਕ ਹੈ। ਠੀਕ ਆ।
ਤੇ ਆਪਾਂ ਕੋ ਮਾਲ ਮਾਲਕ ਦੀ ਕਿਰਪਾ ਨਾਲ ਉੱਦਾਂ ਵੀ ਬਹੁਤ ਵੀਰ ਭਰਾ ਵੇਚਣ ਵਾਲੇ ਵੀ ਖੜਦੇ ਆ, ਤੇ ਉੱਦਾਂ ਵੀ ਜਾਂਦਾ ਰਹਿੰਦਾ ਜੇ।
ਅੱਛਾ ਅੱਛਾ।
ਹੁਣ ਦੋ ਗਾਵਾਂ ਸਵੇਰੇ ਗਈਆਂ ਜੀ।
ਠੀਕ ਠੀਕ ਆ।
ਹਾਂਜੀ ਹਾਂਜੀ, ਤੇ ਅੱਜ ਵੀ ਦੋ ਗਾਵਾਂ ਸੂਈਆਂ ਤਾਜ਼ੀਆਂ, ਇੱਕ ਝੋਟੀ ਸੂਈ ਹੁਣੇ ਅਜੇ।
ਅੱਛਾ ਅੱਛਾ।
ਹਾਂਜੀ, ਅੱਧਾ ਪੌਣਾ ਘੰਟਾ ਹੋਇਆ, ਜੇਰ ਜੂਰ ਦੀ ਓਕੇ ਆ, ਤੇ ਜੇਰ ਉੱਪਰ ਪਾਤੀ ਆ, ਇੱਕ ਵੈੜ ਗੱਭਣ ਨਾਲ।
ਜੇਰੀ ਨੇ ਪ੍ਰੋਪਰ ਪਾਤੀ ਹੈ ਨਾ? ਠੀਕ ਠੀਕ ਹੈ ਜੀ।
ਹਾਂਜੀ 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 ਹਾਂਜੀ, ਸ਼ੁਰੂਆਤ ਇਹ ਝੋਟੀ ਤੋਂ ਕਰ ਲੈਣੇ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਝੋਟੀ ਤੋਂ ਹੀ ਆਪਾਂ ਕਰ ਲਈਏ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖੋ, ਆਪਣੀ ਐ ਤਸੱਲੀ ਨਾਲ ਮਾਲ ਲਓ, ਕਿਉਂਕਿ ਤੁਸੀਂ ਵੀ ਪੈਸੇ ਖਰਚਣੇ ਵੇਖੋ ਹਨਾ, ਤੇ ਆਪਣੇ ਬਾਕੀ ਮਾਲ ਦੀ ਗਰੰਟੀ ਹੋਏਗੀ, ਜੋ ਵੀ ਦੱਸਾਂਗੇ ਉਹ ਮਾਲ ਦੀ ਆਪਣੀ ਗਰੰਟੀ ਹੋਏਗੀ, ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ। ਠੀਕ ਠੀਕ ਹੈ। ਤੇ ਇੱਕ ਵਾਰੀ ਜੇਰ ਇਹਦੀ ਵੀ ਦਿਖਾ ਦਈਏ ਪ੍ਰੋਪਰ ਜਿਹੜੀ ਨੇ ਆ ਜੇਰ ਇਹਨੇ ਪ੍ਰੋਪਰ ਪਾਤੀ ਹੈ ਜਿਹੜੀ ਮੱਝ ਨੇ, ਤੇ ਥੋੜਾ ਚਿਰ ਹੀ ਹੋਇਆ ਵਾ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ, ਆਹ ਝੋਟੀ ਦੀ ਜੇਰ ਜੀ ਅਜੇ ਹੁਣੇ। ਹਾਂਜੀ,
ਤੇ ਇੱਕ ਵਾਰੀ ਥਣ ਤੁਹਾਨੂੰ ਇਹਦੇ ਦਿਖਾਈਏ।
ਅਜੇ ਵੀ ਜੀ।
ਥਣ ਬੜਾ ਕਮਾਲ ਦਾ ਜਿਹੜਾ ਆਹ ਦੇਖ ਸਕਦੇ ਜੀ, ਬਿਲਕੁਲ ਪ੍ਰੋਪਰ ਹੱਥ ਦੀ ਚਵਾਈ ਵਾਲਾ ਜਿਹੜਾ ਥਣ ਆ।
ਹਾਂਜੀ,
ਅਗਲੇ ਪਿਛਲੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਬਿਲਕੁਲ।
ਤੇ ਬੱਚਾ ਕੀ ਆ ਗਿਆ ਵੀਰ ਜੀ ਮਗਰ?
ਬੱਚਾ ਮਗਰ ਕੱਟੀ ਬਹੁਤ ਵਧੀਆ ਪਾਈ ਵੀਰ ਜੀ ਝੋਟੀ ਨੇ।
ਚੰਗੀ ਪਲੀ ਕੱਟੀ ਦਿੱਤੀ ਹੈ ਨਾ।
ਹਾਂਜੀ, ਚੰਗੀ ਵਧੀਆ ਨਸਲ ਦੀ ਕੱਟੀ ਪਾਈ ਨਾਲ, ਟੀਕਾ ਵੀ ਚੰਗਾ ਭਰਾ।
ਟੀਕਾ ਕਿਸੇ ਨੇ ਚੰਗਾ ਭਰਾਇਆ ਵਾ।
ਹਾਂਜੀ ਹਾਂਜੀ, ਆਖੋ ਕੱਟੀ ਬਹੁਤ ਸੋਹਣੀ ਆ। ਐ ਜਿਹੜਾ ਮਰਜੀ ਵੀਰ ਭਰਾ ਸੇਵਾ ਕਰੇ ਤਾਂ ਨਾਲ ਇੱਕ ਮੱਝ ਦੇ ਨਾਲ ਦੋ ਝੋਟੀਆਂ, ਦੋ ਝੋਟੀਆਂ ਦੇਣੀਆਂ ਜਿਹਨੂੰ ਵੀ ਦੇਣੀਆਂ ਵੀਰ ਨੂੰ।
ਠੀਕ ਆ, ਮਤਲਬ ਦੋ ਹੀ ਜਾਣਗੀਆਂ ਅੱਜ।
ਹਾਂਜੀ ਹਾਂਜੀ, ਦੋ ਹੀ ਜਾਣਗੀਆਂ। ਹਾਂਜੀ ਹਾਂਜੀ,
ਤੇ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਲੀਟਰ ਇਹੋ ਜਿਹੀ ਝੋਟੀ ਨੂੰ ਕੀ ਆਂਦਾ ਹੈ।
ਠੀਕ ਆ,
ਹਾਂਜੀ ਹਾਂਜੀ, ਨਾਰਮਲ ਚੌਦਾਂ ਲੀਟਰ ਪੰਦਰਾਂ ਲੀਟਰ ਝੋਟੀਆਂ ਇਹੋ ਜਿਹੀਆਂ ਤੇ ਆਮ ਚ ਦੁੱਧ ਚਵਾਈ ਜਾਂਦੀਆਂ। ਕਹਿਣ ਨੂੰ ਭਾਵੇਂ ਸੋਲਾਂ ਸਤਾਰਾਂ ਕਹੀ ਜੇ, ਉਹਦਾ ਫਾਇਦਾ ਕੋਈ ਨਹੀਂ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ,
ਬਾਕੀ ਉਤਰਾ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ ਉਤਰਾ,
ਬਹੁਤ ਸਾਫ਼ ਝੋਟੀ ਵੇਖੋ, ਵਜਨ ਚੰਗਾ ਝੋਟੀ ਦਾ, ਸਾਫ਼ ਸਫਾਈ ਬਹੁਤ ਝੋਟੀ ਦੀ।
ਸਫਾਈ ਚ ਆ। ਇਹ ਆ ਵੀ ਤਾਜੀ ਸੂਈ ਆ ਜੇ ਹੁਣੇ ਸੂਈ ਆ, ਥੋੜੀ ਲੱਪੇ ਲੁੱਪੇ ਚ ਆ, ਪਰ ਬਹੁਤਾ ਜ਼ਿਆਦਾ ਕੋਈ ਏਡਾ ਖਾਸ ਲੱਪਾ ਨਹੀਂ ਆ।
ਨਹੀਂ, ਝੋਟੀ ਨੇ ਮਨਾਇਆ ਨਹੀਂ, ਲੱਪਾ ਨਹੀਂ ਮਨਾਇਆ।
ਮੱਝ ਭਾਰੀ ਆ, ਇੰਨਾ ਨਹੀਂ ਕੋਈ ਮਹਿਸੂਸ ਕੀਤਾ ਇਹਨੇ।
ਹਾਂਜੀ ਹਾਂਜੀ,
ਤੇ ਬਾਕੀ ਆ ਥੱਲਿਓਂ ਦੇਖ ਸਕਦੇ ਜੇ।
ਖਾਣ ਤੋਂ ਬਹੁਤ ਜ਼ਿਆਦਾ ਚੰਗਾ ਲੱਗਾ ਝੋਟੀ ਨੂੰ।
ਲੈ ਜਾ ਸਿੱਧਾ ਲੈ ਜਾ, ਅੱਗੇ ਘੁਮਾ ਲਿਆ ਹੋਵੇ।
ਬਾਕੀ ਗੋਲ ਸਿੰਗ ਦੀ ਆ, ਫੱਬਦੀ ਆ।
ਸਿੰਘ ਦੀ ਕੁਆਲਿਟੀ ਬੜੀ ਆ, ਵਜਨ ਵਜਨ ਚੰਗਾ ਝੋਟੀ ਦਾ।
ਚਲ ਨੀਲੀ ਚ ਪੱਖ ਰੱਖਦੀ ਆ।
ਹਾਂਜੀ, ਨੀਲੀ ਦਾ ਪੱਖ ਹੈ। ਬਾਕੀ ਵੀਰ ਜੀ ਚਵਾਈ ਇਹਦੀ ਨਾ ਬਹੁਤ ਜ਼ਿਆਦਾ ਪੋਲੀ ਨਿਕਲੀ ਆ, ਜਿਹੜਾ ਮਰਜ਼ੀ ਚੋਏ।
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤਾਂ, ਤੇ ਪਿੱਠ ਪੁੜੇ ਦਾ ਵੀ ਆਪਾਂ ਦੇਖ ਸਕਦੇ ਹਾਂ ਕਾਫੀ ਚੜਾਈ 'ਚ ਆ।
ਬਾਕੀ ਵੀਰ ਜੀ ਇਹਦੀ ਚਵਾਈ ਜਿਹੜੀ ਹੈ ਨਾ, ਇੱਕ ਨੰਬਰ ਚਵਾਈ ਨਿਕਲੀ ਆ।
ਹਾਂਜੀ।
ਕੋਈ ਬੇਸ਼ੱਕ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ, ਭਾਵੇਂ ਵੀਰ ਭਰਾ ਕੋਈ ਚੋਏ, ਭਾਵੇਂ ਭੈਣ ਚੋਏ, ਐ ਪੋਲੀ ਚਵਾਈ ਚਵਾਂ ਥਣਾਂ ਦੀ।
ਅੱਛਾ,
ਹਾਂਜੀ, ਬਹੁਤ ਚਵਾਈ ਬਹੁਤ ਵਧੀਆ ਨਿਕਲੀ, ਏਡੀ ਮੋਟੀ ਦਾ।
ਠੀਕ ਹੈ ਜੀ। ਚਵਾਈ ਕਰਤੀ ਆ ਇੱਕ ਇਹਦੀ, ਇੱਕ ਚਵਾਈ ਕਰਤੀ ਆ।
ਹਾਂਜੀ, ਨਹੀਂ ਚਵਾਈ ਨਹੀਂ ਅਜੇ ਕੀਤੀ, ਯਾਨੀ ਕਿ ਬੱਚਾ ਬੁੱਚਾ ਲਾ ਕੇ ਧਾਰਾ ਧੂਰਾ ਮਾਰ ਕੇ ਬੱਚੇ ਨੂੰ ਪਿਆਲਿਆ ਦੁੱਧ।
ਉਹੀ ਮਤਲਬ ਇੱਕ ਵਾਰੀ ਇੱਕ ਵਾਰੀ ਧਾਰਾ ਮਾਰ ਲਈਆਂ ਵਾ ਕਿ।
ਅਜੇ ਹੁਣੇ ਤਾਂ ਸੂਈ ਅਜੇ ਅੱਧਾ ਪੌਣਾ ਘੰਟਾ ਹੋਇਆ ਜੀ। ਹਾਂਜੀ ਹਾਂਜੀ, ਸਾਰਾ ਕੁਝ ਕਰਤਾ। ਹਾਂਜੀ ਹਾਂਜੀ ਵੀਰ ਜੀ, ਇਹੋ ਜਿਹੀਆਂ ਝੋਟੀਆਂ ਦੇ ਲੋਕੀ ਤੇ ਸਵਾ ਸਵਾ ਲੱਖ ਕਰੀ ਜਾਂਦੇ ਆ, ਆਪਾਂ ਨਾ ਸਵਾ ਲੱਖ ਕਰਨਾ ਨਾ ਇੱਕ ਪੰਦਰਾਂ ਕਹਿਣਾ, ਇੱਕ ਲੱਖ ਦਸ ਹਜ਼ਾਰ ਦੀ ਦੇ ਦਈਏ।
ਤੇ ਮੁੱਲ ਫਿਰ ਇਹਦਾ? ਅੱਛਾ। ਅੱਛਾ, ਕਰ ਦਈਏ ਕੋਈ ਮਾਨਤਾਨ ਹੋਰ?
ਹੋਰ ਕਰ ਦਈਏ,
ਹਾਂਜੀ।
ਪੂਰੇ ਲੱਖ ਦੀ ਝੋਟੀ ਦੇ ਦਈਏ ਵੀਰ ਜੀ।
ਅੱਛਾ, ਪੂਰੇ ਲੱਖ ਦੀ।
ਹਾਂਜੀ, ਪੂਰੇ ਲੱਖ ਦੀ ਝੋਟੀ ਦੇ ਦਈਏ। ਵੀਰ ਭਰਾ ਕੋਈ ਬਹੁਤੇ ਸੌਦੇ 'ਚ ਨਾ ਪਏ, ਮਾਨ ਤਾਂ ਉਹਦੇ ਵਿੱਚੋਂ ਥੋੜੀ ਥੋੜੀ ਛੋਟ ਹੋਣੀ ਆ, ਕਿਉਂਕਿ ਆਪਾਂ ਮੁੱਲ ਬਿਲਕੁਲ ਜਾਇਜ਼ ਜਿਹਾ ਪਾਇਆ, ਜਿਹੜਾ ਵੀ ਵੀਰ ਭਰਾ ਜਿਹੜਾ ਮਰਜ਼ੀ ਜਾ ਕੇ ਬੇਸ਼ੱਕ ਕੋਈ ਵੇਚ ਲੇ, ਬੇਸ਼ੱਕ ਕੋਈ ਘਰ ਰੱਖ ਲੇ, ਇਦਾਂ ਦੀ ਝੋਟੀ ਕੋਈ ਦਿੰਦਾ ਨਹੀਂ ਪੂਰੇ ਲੱਖ ਦੀ।
ਅੱਛਾ, ਠੀਕ ਹੈ, ਠੀਕ ਹੈ,
ਆਪਾਂ ਪੂਰੇ ਲੱਖ ਦੀ ਝੋਟੀ ਦੇ ਦੇਣੀ ਆ।
ਠੀਕ ਹੈ। ਹਾਂ, ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਆਪਾਂ।
ਹਾਂਜੀ,
ਪਿੱਛੇ ਵੀ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਚੰਗਾ ਦੂਰ ਦੂਰ। ਇੱਕ ਵਾਰੀ ਫੜਿਓ ਪੂਛ ਵੀਰ ਜੀ, ਚੰਗੀ ਤਰ੍ਹਾਂ ਦਿਖਾਇਓ। ਆਹ ਦੇਖ ਸਕਦੇ
ਆਹੋ, ਬੜੀ ਸਫਾਈ ਬਹੁਤ ਜ਼ਿਆਦਾ ਝੋਟੀ ਦੀ।
ਸਫਾਈ ਜਿਹਾ ਵੀ ਚਲੋ ਜਿੰਨੇ।
ਆਹੋ, ਡੇਢ ਡੇਢ ਗੇਟ ਤੇ ਥਣ ਲੱਗਾ, ਲੋਕੀ ਗਿੱਠ ਗੇਟ ਤੇ ਆਂਦੇ, ਡੇਢ ਡੇਢ ਦੇ ਗੇਟ ਤੇ ਲੱਗਾ। ਬਾਕੀ ਠੰਡੀ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿਹੜਾ ਮਰਜ਼ੀ ਬਹਿ ਜਾ ਥੱਲੇ। ਹਾਂਜੀ, ਵੀਰ ਭਰਾ ਕੋਈ ਫੋਨ ਲਾਏ, ਮਾਨ ਤਾਨ ਜ਼ਰੂਰ ਕੀਤਾ ਜਾਏਗਾ।
ਹਾਂਜੀ, ਮਾਨਤਾਨ ਹੋ ਜਾਊਗਾ ਹਨਾ।
ਹਾਂਜੀ ਹਾਂਜੀ,
ਤੇ ਹੁਣ ਇੱਕ ਆ ਵੈੜ ਤੁਹਾਨੂੰ ਦਿਖਾਉਣੀ ਹੈ, ਬੜੀ ਖੂਬਸੂਰਤ ਆ। ਆਪ ਵੀ ਚਲੋ ਸੋਹਣੀ ਵੈੜ ਆ ਤੇ ਮਗਰ ਵੀ ਵੱਛੀ ਬੜੇ ਕਮਾਲ ਦੀ ਆ।
ਇਹ ਪਹਿਲਣ ਵੱਛੀ ਜੇ ਵੀਰ ਜੀ,
ਟੀਕਾ ਕਿਸੇ ਵੀਰ ਨੇ ਇਹਨੂੰ ਵੀ ਚੰਗਾ ਭਰਾਇਆ ਸੀ ਤੇ ਚੰਗੇ ਟੀਕੇ ਦੀ ਵੱਛੀ ਆਈ ਹੈ ਮਗਰ।
ਚਾ ਬਹੁਤ ਵਧੀਆ ਟੀਕਾ, ਬੜਾ ਵਧੀਆ ਭਰਾ ਕੇ ਨੇ ਵੀਰ ਨੇ ਆਖੋ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਹ ਦੇਖ ਸਕਦੇ ਜੀ, ਤੇ ਆਹ ਦੇਖ ਸਕਦੇ ਥਾਣੇ ਦੇ ਚੰਗੇ ਗੈਪ ਤੇ ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਦਾ ਥਾਣੇ ਆ ਗੁਲਾਬੀ ਰੰਗ ਦਾ।
ਐ ਗੁਲਾਬੀ ਥਣ। ਹਾਂਜੀ
ਤੇ ਮਿਲਕਮੇਨ ਵੀ ਚੰਗੀ ਮੋਟੀ ਲੱਗੀ ਆ। ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ ਵਾ, ਜੇ ਉੱਨੀ ਇੱਕੀ ਜਿਹੀਆਂ ਮਾਮੂਲੀ ਜਿਹੀਆਂ ਭਲਾ ਜਿਹੜੀਆਂ ਹੈਗੀਆਂ, ਜਦੋਂ ਉਹ ਲੱਥ ਗਈਆਂ।
ਹਾਂਜੀ, ਥੋੜੀ ਬਹੁਤ ਤੁਹਾਨੂੰ ਪਤਾ ਪਹਿਲਣ ਵੱਛੀ ਨੂੰ ਪੈਂਦੀ ਆ।
ਪਹਿਲਾ ਸੂਆ ਇਹ ਸੂਈ ਆ।
ਪਹਿਲੀ ਵੱਛੀ, ਪਹਿਲੇ ਵੱਛੀ ਸੂਈ ਵੇਖੋ ਕਿੱਧਰ ਨੂੰ ਆਇਆ।
ਆਹ ਦੇਖ ਸਕਦੇ ਜੀ। ਤੇ ਦੂਸਰੇ ਪਾਸੇ ਦਾ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਦੀਆਂ।
ਕੈਮਰੇ ਤੋਂ ਨਾ ਥੋੜਾ ਜਿਹਾ ਡਰਦੀ ਵੱਛੀ, ਪਰਲੇ ਪਾਸੇ ਮਹੀਂ ਵੱਜੀ ਇਹਨੂੰ, ਨਾਲੇ ਘੂਰਦੀ ਇਹਨੂੰ।
ਠੀਕ ਹੈ। ਤੇ ਹੈਗੀ ਜਰਸੀ ਕ੍ਰੋਸ ਚ ਯਾਤਰਾ।
ਜਰਸੀ ਕ੍ਰਾਸ ਆ ਥੋੜੀ ਜੀ। ਬਾਕੀ ਇਹ ਵੀ ਠੰਡੀ ਠੰਡੀ ਬੜੀ ਆ, ਰੱਸੀ ਨਾ ਭਾਵੇਂ ਏਦਾਂ ਰੱਸੀ ਪਾ ਕੇ ਹੁਣੇ ਬਹਿ ਜਾਓ।
ਅੱਛਾ।
ਰੱਸੀ ਦੇ ਜਿੰਨਾ ਕੋ ਲਈ ਆ ਨਾ, ਉਹ ਬੀਬੀ ਚੋਂਦੀ ਸੀ ਤੇ ਉਹਨਾਂ ਬੀਬੀਆਂ ਨੇ ਨਾ ਤਾਂ ਰੱਸੀ ਤੇ ਲਾਤੀ ਪਹਿਲੇ ਦਿਨ ਹੀ।
ਹਾਂਜੀ। ਅੱਛਾ।
ਤੇ ਉਹ ਤੁਹਾਨੂੰ ਪਤਾ ਫਿਰ ਜਿਹੜਾ ਡੰਗਰ ਪਹਿਲੇ ਦਿਨ ਰੱਸੀ ਮੰਗ ਲੇ, ਉਹ ਫਿਰ ਉਹਨਾਂ ਆਂਦੇ ਅਸੀਂ ਆਪ ਚੋਣੀ ਹੁੰਦੀ ਜਨਾਨੀਆਂ ਨੇ, ਤੇ ਉਹਨਾਂ ਰੱਸੀ ਪਾਈ ਪਹਿਲੇ ਦਿਨ, ਅੱਜ ਤੀਜਾ ਚੌਥਾ ਦਿਨ ਸੂਈ ਨੂੰ ਆ।
ਠੀਕ ਹੈ, ਠੀਕ ਹੈ। ਅੱਛਾ, ਇਹ ਆ ਵੀ ਉਹ ਤੇ ਹੁਣ ਹੱਲੇ ਵੀ ਜਿਹੜੇ ਹਿਸਾਬ ਨਾਲ ਕਿਸੇ ਨੇ ਗਜਾਉਣੀ ਗਜਾ ਲਈ ਆਪਣੇ ਤੇ।
ਜਿੱਦਾਂ ਮਰਜ਼ੀ ਗਜਾ ਲੈ ਜੇ ਤਾਜੀ ਸੂਈ ਤੁਹਾਨੂੰ ਪਤਾ ਜਿੱਦਾਂ ਮਰਜ਼ੀ ਵਾ, ਫਿਰ ਵੀ ਉਹਨਾਂ ਰੱਸੀ ਪਾਈ ਸੀ, ਆਪਾਂ ਵੀ ਰੱਸੀ ਪਾ ਕੇ ਸਵੇਰੇ ਚਵਾਈ ਕੀਤੀ ਇਹਦੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਮਗਰ ਵੱਛੀ ਬਹੁਤ ਬ੍ਰਾਂਡ ਦੀ ਦਿੱਤੀ ਆ। ਇਹ ਵਕਤ ਕਿਸੇ ਕੋਲ ਕੋਈ ਤੇਰਾਂ ਲੀਟਰ ਦੁੱਧ ਲਾ ਲੇ, ਕੋਈ ਚੌਦਾਂ ਲਾ ਲੇ,
ਠੀਕ ਹੈ।
ਹਾਂਜੀ।
ਹੈ ਅੱਜ ਵੇਲੇ ਬੋਲਾ, ਤੀਜਾ ਦਿਨ ਸੂਆ ਸੂਈ ਨੂੰ ਹੋਇਆ ਜੇ, ਤੇ ਉਹ ਭਾਵੇਂ ਕੋਈ ਦੁੱਧ ਲਾ ਲੇ, ਭਾਵੇਂ ਕੋਈ ਬੋਲਾ ਲਾ ਲੇ, ਤੇਰਾਂ ਚੌਦਾਂ ਲੀਟਰ ਜਿਹੜਾ ਇਸ ਮੌਕੇ ਤੇ ਹਾਜ਼ਰ ਆ।
ਬੋਲਾ ਹੀ ਆ। ਹਾਂਜੀ। ਕਿੰਨਾ ਕਰੀ ਜਾਊਗੀ?
ਦੁੱਧ ਵੀ ਜੀ ਸੋਲਾਂ ਸਤਾਰਾਂ ਲੀਟਰ ਵੱਛੀ ਆਰਾਮ ਨਾਲ ਚਵਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਇਹ ਆ ਵੀ ਸੋਹਣੀ ਵੈੜ ਆ, ਜਿੰਨੇ ਘਰ ਰੱਖਣੀ ਆ ਉਹਦੇ ਲਈ ਚੰਗੀ ਆ।
ਸੋਹਣੀ ਵੈੜ। ਹਾਂਜੀ, ਇਹਦੀ ਬਾਕੀ ਵੀਰ ਜੀ ਇਹ ਜਿਹੜੀ ਆ ਥੋੜੀ ਮਿਕਸ ਆ, ਇਹਦੀ ਫੈਟ ਕੁਆਲਿਟੀ ਬਹੁਤ ਵਧੀਆ ਦੁੱਧ ਦੀ।
ਹਾਂਜੀ। ਬਾਕੀ ਇਹ ਵੀ ਇਹੋ ਜਿਹੀ ਵੈੜ ਦੁੱਧ ਭਾਵੇਂ ਕਿਲੋ ਘੱਟ ਵੀ ਦੇਈ ਜਾਵੇ, ਪਰ ਕਿੱਲੇ ਤੇ ਬੱਝੀ ਸੋਹਣੀ ਲੱਗਦੀ ਆ।
ਆਹ ਦੇਖੋ ਕੀ। ਹਾਂਜੀ,
ਸ਼ਾਂਤ ਜਿਹੇ ਸੁਭਾਅ ਦੀ ਆ, ਠੰਡੀ ਧੀਰੀ ਆ। ਆਜੋ ਲੈ ਆਓ ਜੀ। ਨਾ ਦੇਖ ਸਕਦੇ ਜੀ, ਚੰਗੀ ਸੋਹਣੀ ਵੈੜ ਆ,
ਬਾਕੀ ਵੀਰ ਜੀ ਪਹਿਲਾਂ ਵੱਛੀ ਨੇ ਬਹਾਨ ਵਾਲੀ ਕਮਾਲ ਕਰਤੀ ਆ।
ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੇ।
ਹਾਂਜੀ ਹਾਂਜੀ ਲੈ ਪੁੱਤ।
ਬਾਕੀ ਇਹ ਆ ਵੀ ਜਿੰਨੀ ਵੀ ਹੈਗੀ ਹੈਗੀ ਸਫਾਈ 'ਚ।
ਹਾਂਜੀ ਹਾਂਜੀ
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਕਰਨ ਨੂੰ ਵੀਰ ਜੀ ਇਹੋ ਜਿਹੀਆਂ ਵੱਛੀਆਂ ਦਾ ਲੋਕ ਤਾਂ ਸੱਤਰ ਸੱਤਰ ਪਾਈ ਜਾਂਦੇ ਵੀਡੀਓ ਤੇ, ਵੇਖੀ ਦੀਆਂ ਆਪਾਂ ਵੀ ਵੀਡੀਓ, ਭਾਵੇਂ ਸੱਤਰ ਕਰ ਲਓ, ਭਾਵੇਂ ਪਝੱਤਰ ਕਰ ਲਓ, ਪੈਂਹਠ ਦੀ ਦੇ ਦਈਏ,
ਹਾਂਜੀ, ਸੱਠ ਦੀ ਦੇ ਦਈਏ।
ਸੱਠ ਦੀ ਦੇ ਦਈਏ, ਸੱਠ ਹਜ਼ਾਰ ਚੋਂ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਵੀ ਜੈਸ ਨੂੰ ਹੀ।
ਹਾਂਜੀ। ਅੱਛਾ, ਜੈਸ ਨੂੰ ਹੀ ਆ।
ਹਾਂਜੀ, ਜਿੰਨੀ ਦੇਣੀ ਹੈ ਵੱਛੀ, ਸੱਠ ਹਜ਼ਾਰ ਚੋਂ ਹਜ਼ਾਰ ਰੁਪਇਆ ਛੋਟ ਹੀ ਹੋਣੀ ਬਸ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਿਉਂਕਿ ਇਹ ਵੈੜ ਵੇਚਣ ਨੂੰ ਪੈਂਹਠ ਦੀ ਵੇਚਦੀ ਆ, ਸੱਤਰ ਦੀ ਵੇਚਦੀ ਆ, ਜਿੰਨੇ ਦੀ ਮਰਜ਼ੀ ਵੇਚਦੀ ਆ।
ਹਾਂਜੀ।
ਤੇ ਆਪਾਂ ਜਿਹੜੇ ਜੈਸ ਨੂੰ ਆ ਛੋਟੇ ਛੋਟੇ ਆਪਣੇ ਮੁੱਲ ਹੁੰਦੇ ਵੀਰ ਜੀ।
ਬਾਕੀ ਠੀਕ ਹੈ।
ਤੇ ਦੂਸਰਾ ਇਹ ਆ ਵੀ ਵੀਰ ਭਰਾ ਬੇਸ਼ੱਕ ਕੋਈ ਵੇਚਣ ਵਾਲਾ ਲੈ ਜੇ, ਭਾਵੇਂ ਘਰ ਰੱਖਣ ਵਾਲਾ ਵਾਲਾ ਲੈ ਜੇ, ਇਹੋ ਜਿਹੇ ਮੁੱਲ ਕਿਸੇ ਨੇ ਛੇਤੀ ਨਾਲ ਦੇਣੇ ਨਹੀਂ ਕਿਸੇ ਨੇ।
ਹਾਂਜੀ। ਇਹ ਆ ਵੀ ਹੈਗੀ ਗੋਲ ਆ ਤਰ੍ਹਾਂ ਰਾਜੀ ਆ, ਤੇ ਆ ਮਗਰ ਵੱਛੀ ਵੀ ਸੋਹਣੀ ਆ।
ਹਾਂਜੀ ਹਾਂਜੀ ਆ ਰਾਜੀ ਬਾਜੀ ਪੂਰੀ। ਹਾਂਜੀ ਹਾਂਜੀ ਬਾਕੀ ਇਹ ਵੀ ਝੋਟੀ ਵੱਛੀ ਪਹਿਲਾਂ ਨੇ ਵੇਖੋ ਬਣਤਰ ਬਹੁਤ ਜ਼ਿਆਦਾ ਬਣਾਈ ਆ।
ਹਾਂਜੀ ਹਾਂਜੀ।
ਆਹੋ, ਇਹੋ ਜਿਹੀਆਂ ਵੱਛੀਆਂ ਨੂੰ ਪੰਦਰਾਂ ਸੋਲਾਂ ਲੀਟਰ ਦੁੱਧ ਕੀ ਆਂਦਾ, ਕਹਿਣ ਨੂੰ ਭਾਵੇਂ ਥੱਲੇ ਵੀਹ ਕਹਿ ਦਈਏ।
ਹਾਂਜੀ ਹਾਂਜੀ।
ਹਾਂ, ਮੈਂ ਉਹ ਕੰਮ ਨਹੀਂ ਕਰਨੀ ਦਾ ਜਿਹੜਾ ਵੀ ਝੂਠ ਵਾਲਾ ਵੀ ਉਹਦਾ ਫਾਇਦਾ ਕੋਈ ਨਹੀਂ ਆ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਹਾਂਜੀ ਇਹ ਦੂਜੇ ਨੰਬਰ ਤੇ, ਤੀਜੇ ਨੰਬਰ ਤੱਕ ਵੀ ਜੀ ਇਹ ਵੀ ਜਰਸੀ ਸੂਈ ਜੇ ਵੈੜ।
ਤੇ ਆ ਜਿਹੜੀ ਜੇ? ਠੀਕ ਹੈ, ਕਾਲੀ ਜਰਸੀ ਜੀ ਆਏ।
ਹਾਂਜੀ, ਇਹ ਕਾਲੀ ਜਰਸੀ ਠੰਡੀ ਧੀਰੀ ਇਹ ਵੀ ਬਹੁਤ ਵਧੀਆ ਹੈ, ਉਹ ਕਾਲੀ।
ਪੂਰੀ ਕਾਲੀ ਆ ਗਾਂ ਜਿਹੜੀ, ਕਈਆਂ ਨੂੰ ਹੁੰਦਾ ਵੀ ਪੂਰੀ ਕਾਲੀ ਰੰਗ ਦੀ ਹੋਵੇ।
ਹਾਂਜੀ, ਥਾਣ ਥੂਣ ਵੇਖੋ, ਇਧਰੋਂ ਦੀ ਆਇਓ ਮਾੜਾ ਜਿਹਾ, ਥਾਣ ਥੂਣ ਬਹੁਤ ਜ਼ਿਆਦਾ ਚੰਗਾ ਲੱਗਾ ਵੈੜ ਨੂੰ। ਇਧਰ ਆ, ਠੰਡੀ ਬਹੁਤ ਜ਼ਿਆਦਾ ਹੈ।
ਚਲੋ ਕੋਈ ਨਹੀਂ, ਉੱਥੇ ਜਾ ਕੇ ਦਿਖਾ ਦਿੰਦੇ ਆ।
ਆਖੋ ਇਧਰੋਂ ਵੀ ਮਾੜਾ ਜਿਹਾ ਥਾਣ ਵਿਖਾ ਲਿਓ, ਥਾਣ ਥੂਣ ਬਹੁਤ ਜ਼ਿਆਦਾ ਚੰਗਾ, ਸਪੈਸ਼ਲ ਥਾਣ ਲੱਗਾ।
ਆਹ ਦੇਖ ਸਕਦੇ ਥਣ ਚੰਗੇ ਗੈਪ ਤੇ ਥਣ ਇਹਦਾ ਵੀ, ਤੇ ਹਵਾਨੇ ਤੇ ਨਾੜਾਂ ਵੀ ਆ ਦੇਖ ਸਕਦੇ ਚੰਗੀਆਂ।
ਹਾਂਜੀ ਹਾਂਜੀ
ਤੇ ਆਹ ਜਿਹੜਾ ਵੱਛਾ ਆ ਗਿਆ ਜਿਹਦੇ ਮਗਰ,
ਇਹਦੇ ਮਗਰ ਵੀਰ ਜੀ ਵੱਛਾ ਜੀ, ਇਹਨੂੰ ਛੇ ਸੱਤ ਦਿਨ ਹੋ ਗਏ ਜੀ ਸੂਈ ਨੂੰ।
ਤੇ ਇਹ ਤੇ ਇਹਦੇ ਕੋਲ ਦੁੱਧ
ਇਹ ਤਾਂ ਕੋਈ ਇੰਨਾ ਕਿ ਵੀਰ ਜੀ ਤੇਰਾਂ ਚੌਦਾਂ ਲਾ ਲੇ ਕੋਈ, ਤੇਰਾਂ ਲਾ ਲੇ ਕੋਈ, ਚੌਦਾਂ ਲਾ ਲੇ, ਤੇ ਉੱਨੀ ਇੱਕੀ ਦਾ ਫਰਕ ਵੀ ਤੁਹਾਨੂੰ ਪਤਾ ਦੂਜੇ ਥਾਂ ਤੇ ਕਿਸੇ ਵੇਲੇ ਡੰਗਰ ਜਾ ਕੇ ਕਰ ਦਿੰਦਾ।
ਤਿਆਰ ਜਿਹੜਾ,
ਤੇ ਇਹ ਵਕਤ ਉਹਦੇ ਕੋਲ ਮੌਕੇ ਤੇ ਹਾਜ਼ਰ ਹੈ ਜਿਹੜਾ ਤੇਰਾਂ ਲੀਟਰ ਦੁੱਧ ਤਿਆਰ ਆ।
ਤੇ ਤੇ ਕਿੰਨਾ ਦੁੱਧ ਕਰੀ ਜਾਊਗੀ ਇਹ ਵੀ?
ਦੁੱਧ ਵੀਰ ਜੀ ਇਹ ਵੀ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ, ਅਠਾਰਾਂ ਲੀਟਰ ਤਿਆਰ ਚਵਾ ਜੂ ਵੱਛੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਬਾਕੀ ਤੇ ਬੰਤਰ ਬੁੰਤਰ ਬੜੀ, ਬਾਕੀ ਧਾਰ ਇੱਕ ਨੰਬਰ ਇਹਦੀ ਪੋਲੀ ਧਾਰ ਆ, ਤੇ ਕੋਈ ਰੱਸੀ ਨਹੀਂ ਲੈਣੀ ਇਹਨੇ, ਇਦਾਂ ਭਾਵੇਂ ਬੱਚਾ ਛੱਡੋ ਚਾਹੇ ਨਾ ਛੱਡੋ, ਥੱਲੇ ਬਹਿ ਜਾਓ ਉਸੇ ਵੇਲੇ ਚੋਣ ਡਿਆ ਪਓ।
ਠੀਕ ਆ।
ਕੱਦ ਵਜਨ ਬਹੁਤ ਵੱਛੀ ਦਾ,
ਪੂਰੇ ਕਾਲੇ ਰੰਗ ਦੀ ਵੈੜ ਆ ਜਿਹੜੀ।
ਪਿਓਰ ਪਿਓਰ। ਦੇਖੋ
ਅੱਜ ਲੈ ਵੀਰ ਜੀ।
ਮਲ
ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਪੂਰੇ ਕਾਲੇ ਰੰਗ ਦੀ ਵੈੜ ਹੋਵੇ, ਤੇ ਇਹ ਵੀ ਫਿਕਸ ਜੇ ਬਹਾਨੇ ਦੀ ਹੈ।
ਬਿਲਕੁਲ ਬਿਲਕੁਲ ਜੀ। ਬਾਕੀ ਹਾਂਜੀ ਹਾਂਜੀ
ਇਹਦਾ ਸੂਆ ਕਿੰਨਵਾਂ ਜੇ ਵੀਰ ਜੀ?
ਇਹ ਵੀ ਵੀਰ ਜੀ ਦੂਜੇ ਸੂਏ ਸੂਈ ਜੀ।
ਇਹਦਾ ਦੂਸਰਾ ਸੂਆ ਹੈ।
ਹਾਂਜੀ, ਇਹਦਾ ਦੂਸਰਾ ਸੂਆ ਸੂਈ ਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਵੀ ਛੋਟਾ ਜਿਹਾ ਕਰਨਾ ਜੀ। ਵੱਛੀ ਦਾ ਹੱਕ ਰੱਖਦੀ ਸੱਤਰ ਹਜ਼ਾਰ ਦਾ।
ਹਾਂਜੀ
ਦੇਖੋ ਕੱਦ ਵਜਣ ਬੰਤਰ ਠੰਡੀ ਸੀਲ, ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ, ਭਾਵੇਂ ਕੋਈ ਵੀਰ ਭਰਾ ਚੋਏ, ਭਾਵੇਂ ਕੋਈ ਭੈਣ ਚੋਏ, ਜਿਹੜਾ ਮਰਜ਼ੀ ਚੋਏ ਬਹਿ ਕੇ ਇਦਾਂ ਹੀ ਹਿੱਲੂਗੀ ਨਾ, ਭਾਵੇਂ ਦੋਵਾਂ ਪਾਸੇ ਜਾ ਕੇ ਚਲੋ।
ਹਾਂਜੀ, ਇਹ ਆ ਵੀ ਸਫਾਈ ਜਾਂ ਚਲੋ ਜਿੰਨੀ ਵੀ ਆ।
ਸਫਾਈ ਬਹੁਤ ਵੈੜ ਦੀ, ਵੱਛੀ ਹੱਕ ਰੱਖਦੀ ਸੱਤਰ ਹਜ਼ਾਰ ਦਾ, ਪੈਂਹਠ ਦੀ ਦੇ ਦਈਏ,
ਹਾਂਜੀ, ਬਾਹਠ ਦੀ ਦੇ ਦਈਏ।
ਬਾਹਠ ਦੀ ਦੇ ਦਈਏ, ਨਹੀਂ ਬਾਹਠ ਦੀ ਨਾ ਦਈਏ, ਛੋਟਾ ਜਿਹਾ ਮੁੱਲ ਕਰੀਏ ਜਿਹੜਾ ਜਾਣ ਜਾਣ ਹੀ ਹੋਏ ਬਸ।
ਹਾਂਜੀ। ਅੱਛਾ ਅੱਛਾ ਅੱਛਾ, ਇਹ ਵੀ ਸੱਠ ਦੀ ਦੇ ਦੇਣੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਸੱਠ ਦੀ ਹਨੇ।
ਪੂਰੇ ਸੱਠ ਹਜ਼ਾਰ ਦੀ ਵੱਛੀ ਦੇ, ਇਹ ਵੀ ਪੂਰੇ ਸੱਠ ਦੀ ਦੇ ਦਈਏ। ਹਾਂਜੀ, ਜਿਹੜੀ ਮਰਜ਼ੀ ਲੈ ਜਾ, ਸੱਠ ਹਜ਼ਾਰ ਦੀ ਉਹ, ਉਹਦੀ ਵੀ ਹਜ਼ਾਰ ਛੋਟ, ਇਹਦੀ ਵੀ ਹਜ਼ਾਰ ਕਰ ਦਾਂਗੇ ਯਾਰ ਛੋਟ, ਇਹਦੀ ਹਜ਼ਾਰ ਛੋਟ ਕਰ ਦਾਂਗੇ ਸੱਠ ਤੋਂ, ਸੇਮ ਸੇਮ ਦੋਵਾਂ ਦਾ ਕਰ ਦੇਣਾ।
ਹਾਂਜੀ। ਅੱਛਾ, ਇਹਦੇ ਵੀ ਹਜ਼ਾਰ ਛੋਟ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਗੱਭਣ ਆ ਗਈ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਗੱਭਣ ਆ ਗਈ ਜੀ। ਹਾਂਜੀ, ਇਹ ਲੈਂਦੀ ਜੇ, ਇਹ ਅਜੇ ਪੰਜ ਚਾਰ ਦਿਨ ਲੈਂਦੀ ਜੇ, ਹਫਤਾ ਹੀ ਲੈ ਜਾਣਾ ਵੱਛੀ ਨੇ।
ਤੇ ਇਹ ਕਿੰਨਾ ਭਰੀ ਜਾਊਗੀ ਦੁੱਧ?
ਦੁੱਧ ਵੀ ਜੀ ਇਹ ਵੀ ਸੋਲਾਂ ਸਤਾਰਾਂ ਲੀਟਰ ਭਰ ਦੂਗੀ।
ਤੋਰੋ ਫਿਰ ਇਹਨੂੰ ਵੀ।
ਹਾਂਜੀ ਹਾਂਜੀ। ਠੰਡੀ ਠੰਡੀ ਬਹੁਤ, ਥਣ ਥਣ ਬਹੁਤ ਚੰਗਾ ਲੱਗਾ ਇਹਨੂੰ ਵੀ।
ਥਣ ਇਹਦੇ ਕੋਲ ਵੀ ਚੰਗਾ ਲੱਗਾ, ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ ਹਾਂਜੀ ਹਾਂਜੀ।
ਤੋਰ ਦੋ, ਖੋਲ ਦੋ ਇੱਕ ਵਾਰੀ ਫਿਰ ਇਹਨੂੰ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਵੇਲ ਦੀ ਚੰਗੀ ਆ ਉਤਰਾ।
ਇਹ ਵੱਛੀ ਹੈ। ਹਾਂਜੀ, ਵੱਛੀ ਹਫਤਾ ਖੜਦੀ ਵੀ ਜੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਇਹ ਚ।
ਹਫਤਾ ਹਲੇ ਖੜਦੀ ਆ, ਕੋਈ ਵੀਰ ਜਾ ਕੇ ਸਾਂਭ ਲੇ ਤੇ ਚੰਗੀ ਤਿਆਰ ਹੋ ਜੂਗੀ ਇਹ ਵੀ।
ਹਾਂਜੀ,
ਲੈ ਵੀਰ ਜੀ,
ਬਾਕੀ ਸਪੈਸ਼ਲ ਵੱਛੀ ਆ ਨਾਗ, ਬੂਥੀ ਵੇਖੋ ਨਿੱਕੀ ਜੀ ਬੂਥੀ ਆ, ਡਿਜ਼ਾਈਨ ਡਿਜ਼ੂਨ ਬਹੁਤ ਵੱਛੀ ਦੀ ਬੂਥੀ ਦਾ ਕੋ ਸੋਹਣੀ ਵੈੜ ਬਹੁਤ ਜ਼ਿਆਦਾ, ਜਿਹੜਾ ਮਰਜ਼ੀ ਵੀ ਜਾ ਕੇ ਸੇਵਾ ਕਰੇ, ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲੈ ਜਾ ਕੇ।
ਸੋਹਣੀ ਹੈ ਵੈੜ ਉਤਰਾ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੀਰ ਜੀ ਇਹਦਾ ਵੀ ਛੋਟਾ ਜਿਹਾ ਕਰਨਾ ਜੀ।
ਕਿੰਨਾ ਕੁ?
ਵੱਛੀ ਤਿਆਰ ਕਰਕੇ ਤੇ ਇਹ ਵੀ ਵੀਰ ਜੀ ਸੱਤਰ ਹਜ਼ਾਰ ਦੀ ਆ।
ਹਾਂਜੀ
ਜੇ ਤੇ ਤਿਆਰ ਜਿਹੜਾ ਮਰਜ਼ੀ ਵੀਰ ਭਰਾ ਤਿਆਰ ਕਰ ਲਏ, ਚਾਰ ਦਿਨ ਸੇਵਾ ਕਰ ਲਏ, ਵੱਛੀ ਦੀ ਇਹ ਵੀ ਸੱਤਰ ਹਜ਼ਾਰ ਦਾ ਹੱਕ ਰੱਖ ਜਾਵੇ। ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਨੇ।
ਹਾਂਜੀ।
ਇਹ ਹੁਣ ਸੱਤਰ ਦੀ ਨਹੀਂ ਦੇਣੀ, ਪੈਂਹਠ ਦੀ ਦੇ ਦਈਏ ਇਹ ਵੀ।
ਅੱਛਾ, ਸੱਠ ਚੋਂ ਛੋਟ ਕਰ ਦਈਏ ਇਹਦੀ ਵੀ।
ਇਹਦੀ ਸੱਠ ਸੌ ਛੋਟ ਕਰੀਏ, ਇਹਦੀ ਸੱਠ ਚੋਂ ਦੋ ਹਜ਼ਾਰ ਰੁਪਇਆ ਛੋਟ ਦੇ, ਇਹਦੀ ਦੋ ਕਰ ਦੇਣੀ ਆ।
ਹਾਂਜੀ। ਅੱਛਾ, ਇਹਦੀ ਦੋ ਕਰ ਦੇਣੀ ਹੈ।
ਹਾਂਜੀ, ਤੇ ਜਿਹੜਾ ਮਰਜ਼ੀ ਵੀਰ ਭਰਾ ਸਾਂਭੇ, ਸੇਵਾ ਕਰੇ ਤੇ ਜਿੰਨੇ ਦੀ ਮਰਜ਼ੀ ਵਛੀ ਵੇਚ ਲੇ, ਵਛੀ ਸੱਤਰ ਹਜ਼ਾਰ ਦੀ ਪੈ ਹੱਸ ਕੇ ਵਿਕਦੀ ਆ।
ਠੀਕ ਆ।
ਪਰ ਇਹ ਵੀ ਹੁਣ ਆਪਾਂ ਸੇਵਾ ਛੱਡ ਦੇਣੀ ਸਾਰੇ, ਆਪਣਾ ਮੁੱਲ ਹੁੰਦਾ ਉਹ ਜਿਹੜਾ ਛੋਟਾ ਛੋਟਾ, ਜਿਹੜਾ ਵੀਰ ਭਰਾ ਭਾਵੇਂ ਵੇਚਣ ਵਾਲਾ ਲੈ ਜੇ ਭਾਵੇਂ ਘਰ ਰੱਖਣ ਵਾਲਾ, ਕਿਸੇ ਨੂੰ ਮਹਿਸੂਸ ਨਾ ਹੋਏ ਵੀ ਅਸੀਂ ਡੰਗਰ ਲਿਆ ਕੇ ਮਹਿੰਗਾ ਲੈ ਲਿਆ।
ਠੀਕ ਹੈ। ਹਾਂਜੀ। ਠੀਕ ਆ।
ਹਾਂਜੀ ਹਾਂਜੀ, ਛੋਟੇ ਛੋਟੇ ਮੁੱਲ ਰੱਖੀ ਦੇ ਆਪਾਂ। ਬਾਕੀ ਢਿੱਲਾਂ ਢੁੱਲਾਂ ਬਹੁਤ ਨੇ, ਵੱਛੀ ਬਣਦੀ ਬਹੁਤ ਹੈ ਅਜੇ, ਢਿੱਲਾਂ ਬਹੁਤ ਵੱਛੀ 'ਚ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨਾ, ਆਪਣੀ ਸਮਝਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵੇਖੋ ਵੀ ਜੀ, ਜੇ ਕਿਸੇ ਨੇ ਆਨਲਾਈਨ ਚਵਾਉਣਾ ਮਾਲ ਬੇਸ਼ੱਕ ਤਾਂ ਚਵਾ ਲੇ, ਜੇ ਉੱਦਾਂ ਮੰਗਾਉਣਾ ਉੱਦਾਂ ਮੰਗਾ ਲੇ, ਜੋ ਕੁਝ ਆਪਾਂ ਦੱਸਾਂਗੇ ਉਹ ਸਾਰਾ ਮਾਲ ਪੂਰਾ ਹੋਊਗਾ।
ਹਾਂਜੀ।
ਜਿੰਨਾ ਦੁੱਧ ਦੱਸਿਆ, ਕਿਸੇ ਵੇਲੇ ਉੱਨੀ ਇੱਕੀ ਦਾ ਫਰਕ ਪੈ ਜਾਂਦਾ ਕਿਸੇ ਵੇਲੇ, ਫਿਰ ਨਵੇਂ ਥਾਂ ਤੇ ਜਾ ਕੇ ਡੰਗਰ ਜੀ ਨਹੀਂ ਲਾਉਂਦਾ ਇੱਕ ਅੱਧਾ ਦਿਨ।
ਠੀਕ ਹੈ ਜੀ। ਕਈ ਵਾਰੀ ਦਿਹਾੜੀ ਡੰਗ ਇੱਧਰ ਉੱਧਰ ਥੋੜ੍ਹਾ ਬਹੁਤਾ ਉਨੀ ਇੱਕੀ ਫਰਕ ਪੈ ਸਕਦਾ ਵਾ।
ਹਾਂਜੀ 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 ਹਾਂਜੀ,
ਤੇ ਬਾਕੀ ਚਲੋ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ ਬਿਲਕੁਲ ਵੀਰ ਜੀ।